ਸੇਂਟ ਜੌਨਸ ਦੇ ਵਿੱਚ ਰੇਸਿਜ਼ਮ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਇੱਕ ਵਾਰ ਮੁੜ ਤੋਂ ਇਮੀਗ੍ਰੈਂਟਸ ਕਮਿਊਨਿਟੀ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ, ਜਿਸ ਦੇ ਨਾਲ ਇੱਥੇ ਰਹਿ ਰਹੇ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਡਰ ਬਹੁਤ ਜ਼ਿਆਦਾ ਵਧਿਆ ਹੈ। ਦਰਅਸਲ ਇੱਕੀ ਸਾਲਾ ਤਰਨਪ੍ਰੀਤ ਸਿੰਘ ਆਪਣੇ ਦੋਸਤਾਂ ਦੇ ਨਾਲ ਸਨਸ਼ਾਈਨ ਰੋਟਰੀ ਪਾਰਕ ਵਿਖੇ ਗਿਆ ਸੀ, ਜਿੱਥੇ ਇੱਕ ਵਿਅਕਤੀ ਵੱਲੋਂ ਉਸ ਦੇ ਉੱਤੇ ਕਮੈਂਟ ਕੀਤੇ ਗਏ, ਭੱਦੀ ਸ਼ਬਦਾਵਲੀ ਬੋਲੀ ਗਈ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਜਿਸ ਦੇ ਬਾਅਦ ਉਸ ਦੇ ਵੱਲੋਂ ਤਮਾਮ ਸਟੂਡੈਂਟਸ ਨੂੰ ਸਾਵਧਾਨ ਰਹਿਣ ਦੇ ਲਈ ਆਖਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਉਹ ਪਾਰਕ ਦੇ ਵਿੱਚ ਬੈਠੇ ਸਨ ਤਾਂ ਇੱਕ ਵਾਈਟ ਮੈਨ ਆਪਣੇ ਡੌਗ ਦੇ ਨਾਲ ਉੱਥੇ ਗੁਜ਼ਰਿਆ ਤੇ ਉਸਨੇ ਕਿਹਾ ਕਿ ਉਹ ਤਿੰਨਾਂ ਨੂੰ ਪਾਣੀ ਦੇ ਵਿੱਚ ਡੁਬੋਣਾ ਚਾਹੁੰਦਾ ਹੈ, ਜਿਸ ਦੇ ਬਾਅਦ ਉਹ ਟ੍ਰੇਲ ਦੇ ਉੱਤੇ ਜਿਹੜੇ ਉਹ ਤਰਨ ਲੱਗ ਤੁਰਨ ਲੱਗੇ ਅਤੇ ਪਾਰਕ ਤੋਂ ਬਾਹਰ ਜਾਣਾ ਚਾਹੁੰਦੇ ਸਨ, ਪਰ ਉਸੇ ਸਮੇਂ ਉਹ ਵਿਅਕਤੀ ਵਾਪਸ ਆਇਆ ਅਤੇ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਉਹ ਉਹਨਾਂ ਨੂੰ ਪਰੇਸ਼ਾਨ ਕਿਉਂ ਕਰ ਰਿਹਾ ਹੈ। ਇਸ ਸਮੇਂ ਵੀ ਵੀਡੀਓ ਤੇ ਆਡੀਓ ਮੋਬਾਈਲ ਦੇ ਵਿੱਚ ਕੈਪਚਰ ਵੀ ਕੀਤੀ ਗਈ ਹੈ, ਜਿਸ ਦੇ ਵਿੱਚ ਰੇਸਿਸਟ ਵਿਅਕਤੀ ਭੱਦੀ ਸ਼ਬਦਾਵਲੀ ਬੋਲਦਾ ਦਿਖਾਈ ਦੇ ਰਿਹਾ ਹੈ। ਉਸਨੇ ਕਿਹਾ ਕਿ ਮੈਂ ਤੁਹਾਨੂੰ ਨਫ਼ਰਤ ਕਰਦਾ, ਤੁਸੀਂ ਸਾਰਾ ਮੁਲਕ ਦੱਬ ਲਿਆ ਹੈ ਅਤੇ ਤੁਸੀਂ ਮੈਨੂੰ ਕਦੇ ਅਫਗਾਨਿਸਤਾਨ, ਪਾਕਿਸਤਾਨ ਜਾਂ ਈਰਾਨ ਦੇ ਵਿੱਚ ਦੇਖਿਆ ਹੈ। ਤਾਂ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਦਾ ਸਬੰਧ ਭਾਰਤ ਦੇ ਨਾਲ ਹੈ, ਤਾਂ ਉਸਨੇ ਜਿਹੜਾ ਉਹ ਸੇਮ ਸ਼ਿਟ ਡਿਫਰੈਂਟ ਪਾਇਲ ਵਰਗੇ ਸ਼ਬਦ ਵਰਤੇ। ਆਦਮੀ ਨੇ ਕਿਹਾ ਕਿ ਤੁਸੀਂ ਕੈਨੇਡੀਅਨ ਸਰਕਾਰ ਤੋਂ ਪੈਸਾ ਲੈ ਰਹੇ ਹੋ, ਜਿਸ ਨੇ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਉਹ ਚਾਲੀ ਹਜ਼ਾਰ ਡਾਲਰ ਫੀਸ ਅਦਾ ਕਰਕੇ ਇੱਥੇ ਪੜ੍ਹਨ ਲਈ ਆਏ ਨੇ। ਇਸ ਪੂਰੀ ਘਟਨਾ ਤੋਂ ਬਾਅਦ ਤਰਨਪ੍ਰੀਤ ਸਿੰਘ ਅਤੇ ਉਸਦੇ ਸਾਥੀ ਟਿਮ ਹਾਟਨ ਚਲੇ ਗਏ ਤੇ ਉੱਥੇ ਬੈਠੇ ਇਸ ਘਟਨਾ ਦਾ ਇਸ ਤਰ੍ਹਾਂ ਜਿਹੜਾ ਉਹ ਅਸਰ ਪਿਆ ਕਿ ਉਹ ਉਸ ਰਾਤ ਖਾਣਾ ਤੱਕ ਨਹੀਂ ਉਹਨਾਂ ਨੇ ਖਾਧਾ ਤੇ ਕਾਫੀ ਜ਼ਿਆਦਾ ਡਰ ਗਏ। ਹੇਟ ਕ੍ਰਾਈਮ ਦੇ ਵਿਰੁੱਧ ਆਵਾਜ਼ ਚੁੱਕਣ ਵਾਲੀ ਐਡਵੋਕੇਟ ਸੋਬੀਆ ਸ਼ੇਖ ਨੇ ਕਿਹਾ ਹੈ ਕਿ ਕਿਸੇ ਵੀ ਕਿਸਮ ਦੇ ਹੇਟ ਕ੍ਰਾਈਮ ਦੀ ਰਿਪੋਰਟ ਜ਼ਰੂਰ ਕਰਨੀ ਚਾਹੀਦੀ ਹੈ। ਸ਼ੇਖ, ਜੋ ਕਿ ਐਂਟੀ ਰੇਸਿਜ਼ਮ ਕੋਲੀਸ਼ਨ ਦੀ ਕੋ ਚੇਅਰ ਵੀ ਹੈ, ਜਿਨ੍ਹਾਂ ਆਖਿਆ ਕਿ ਇਸ ਤਰ੍ਹਾਂ ਦੇ ਮਾਮਲੇ ਆਮ ਵਰਤਦੇ ਨੇ ਪਰ ਪਬਲਿਕ ਦੇ ਸਾਹਮਣੇ ਨਹੀਂ ਆਉਂਦੇ ਨੇ ਅਤੇ ਦੋ ਹਜ਼ਾਰ ਉੱਨੀ ਤੋਂ ਬਾਅਦ ਹੇਟ ਕ੍ਰਾਈਮ ਦੀਆਂ ਘਟਨਾਵਾਂ ਤਿੱਗਣੀਆਂ ਹੋ ਗਈਆਂ ਨੇ ਤੇ ਜ਼ਿਆਦਾਤਰ ਅਜਿਹੀਆਂ ਨੇ ਜਿਨ੍ਹਾਂ ਨੂੰ ਰਿਪੋਰਟ ਨਹੀਂ ਕਰਵਾਇਆ ਗਿਆ, ਕਿਉਂਕਿ ਲੋਕ ਜਿਹੜੇ ਨੇ ਉਹ ਜਸਟਿਸ ਸਿਸਟਮ ਦੇ ਵਿੱਚ ਜਾਣ ਤੋਂ ਡਰਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਅਜਿਹਾ ਕਰਨ ਦੇ ਨਾਲ ਭਵਿੱਖ ਵਿੱਚ ਅਜਿਹਾ ਦੁਬਾਰਾ ਵਾਪਰ ਸਕਦਾ ਹੈ। ਪਰ ਜ਼ਰੂਰੀ ਹੈ ਕਿ ਸਿਸਟਮ ਦੇ ਵਿੱਚ ਭਰੋਸਾ ਬਣਾਇਆ ਜਾਵੇ ਤੇ ਲੋਕ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਰਿਪੋਰਟ ਕਰਵਾਉਣ। ਤਰਨਪ੍ਰੀਤ ਸਿੰਘ ਪਹਿਲਾਂ ਟੋਰਾਂਟੋ ਦੇ ਵਿੱਚ ਆਇਆ ਸੀ, ਪਰ ਬਾਅਦ ਦੇ ਵਿੱਚ ਸੈਂਟ ਜੋਨਸ ਪੜ੍ਹਨ ਅਤੇ ਕੰਮ ਦੇ ਲਈ ਮੂਵ ਹੋਇਆ। ਉਸਨੇ ਕਿਹਾ ਕਿ ਇਹ ਪਹਿਲਾ ਰੇਸ਼ੀਅਲ ਅਟੈਕ ਉਸ ਤੇ ਕੈਨੇਡਾ ਦੇ ਵਿੱਚ ਹੋਇਆ, ਜਿਸ ਨੂੰ ਉਹ ਆਪਣਾ ਦੂਜਾ ਘਰ ਮੰਨਦਾ ਹੈ ਤੇ ਉਹ ਡਰ ਰਿਹਾ ਹੈ ਕਿ ਕੀ ਇਹ ਜਗ੍ਹਾ ਉਸ ਦੇ ਲਈ ਸੇਫ ਹੈ, ਜਿੱਥੇ ਇੱਕ ਦਿਨ ਉਸ ਦੇ ਮਾਪੇ ਅਤੇ ਭੈਣਾਂ ਨੇ ਵੀ ਆਉਣਾ ਹੈ। ਉਸ ਦੇ ਦੋਸਤਾਂ ਦੇ ਵੱਲੋਂ ਬੇਸ਼ੱਕ ਅਜਿਹਾ ਵਾਪਰਨ ਸੰਬੰਧੀ ਆਗਾਹ ਜਿਹੜਾ ਕੀਤਾ ਗਿਆ ਸੀ, ਪਰ ਉਸਨੇ ਕਦੇ ਸੋਚਿਆ ਨਹੀਂ ਸੀ ਕਿ ਅਜਿਹਾ ਵਾਪਰ ਵੀ ਸਕਦਾ ਹੈ ਤੇ ਦੋ ਸਾਲਾਂ ਦੇ ਵਿੱਚ ਕਦੇ ਵੀ ਉਸਨੂੰ ਆਪਣੇ ਘਰ ਦੀ ਇੰਨੀ ਯਾਦ ਨਹੀਂ ਆਈ ਜਿੰਨੀ ਇਸ ਮਾਮਲੇ ਤੇ ਵਾਪਰਨ ਤੋਂ ਬਾਅਦ ਆ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਫਰਜ਼ੀ ਤਸਵੀਰਾਂ ਬਣਾ ਕੇ ਸ਼ੇਅਰ ਕੀਤੀਆਂ ਗਈਆਂ, ਜੋ ਕਿ ਸਰਾਸਰ ਝੂਠੀਆਂ ਸਨ, ਅਜਿਹੇ ਮਾਮਲਿਆਂ ਨੂੰ ਰੋਕਣ ਦੇ ਲਈ ਸਰਕਾਰਾਂ ਨੂੰ ਕਦਮ ਚੁੱਕਣੇ ਚਾਹੀਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।